ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਵੀਡੀਓ ਨੂੰ ਸ਼ੇਅਰ ਕਰੋ। ਤੁਸੀਂ ਸਾਨੂੰ ਫੋਨ ਨਾ ਕਰੋ, WhatsApp number ਤੇ ਪੂਰਾ ਬਾਇਓ ਡਾਟਾ ਸੈਂਡ ਕਰੋ। ਤੁਸੀਂ ਸਾਨੂੰ ਵਾਇਸ ਮੈਸੇਜ ਵੀ ਕਰ ਸਕਦੇ ਹੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ, ਨਾਮ ਸਿੰਘ, ਜਨਮ ਤਰੀਕ 12/7/1994, ਹਾਈਟ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਏਰੀਆ ਰੋਪੜ, ਪੜ੍ਹਾਈ MSc IT, PGDCA, BCA, ਕੰਮ ਸਾਫਟਵੇਅਰ ਇੰਜੀਨੀਅਰ ਮੋਹਾਲੀ, ਤਨਖਾਹ 10 ਲੱਖ ਪੈਕੇਜ, ਜ਼ਮੀਨ 2 ਏਕੜ, ਪਰਿਵਾਰ ਮੈਂਬਰ ਪਿਤਾ ਖੇਤੀਬਾੜੀ ਕਰਦੇ, ਮਾਤਾ ਹਾਊਸਵਾਈਫ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 7589000177। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਲੜਕੀ ਜਰਮਨ ਸਿਟੀਜ਼ਨ ਜੰਮਪਲ, ਜਨਮ ਤਰੀਕ 2002, ਹਾਈਟ 5 ਫੁੱਟ 7 ਇੰਚ, ਏਰੀਆ ਲੁਧਿਆਣਾ, ਕਾਸਟ ਜੱਟ ਸਿੱਖ, ਪੜ੍ਹਾਈ ਆਰਕੀਟੈਕਚਰ ਡਰਾਫਟਮੈਨ। ਲੜਕੀ ਜੌਬ ਕਰਦੀ, 40 ਲੱਖ ਸਾਲਾਨਾ ਪੈਕੇਜ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ ਮੈਰਿਡ, ਇੱਕ ਭਰਾ, ਸਾਰੇ ਜਰਮਨ ਰਹਿੰਦੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਜਰਮਨ ਲੜਕਾ ਪੀਆਰ ਜਾਂ ਸਿਟੀਜ਼ਨ ਹੋਵੇ। ਲੜਕੇ ਦੀ ਪੜ੍ਹਾਈ BCom, MCom, BSc nursing, BTech, mechanical, master degree ਕੀਤੀ ਹੋਵੇ, ਜ਼ਮੀਨ 10 ਏਕੜ ਹੋਵੇ। ਇਹਨਾਂ ਦਾ ਮੋਬਾਈਲ ਨੰਬਰ +49 163 93 578 95। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਫੋਨ ਇਹਨਾਂ ਨੂੰ ਜਰਮਨ ਦੇ ਟਾਈਮ ਦੇ ਹਿਸਾਬ ਨਾਲ ਕਰਨਾ। ਨਾਮ ਸਿੰਘ, ਜਨਮ ਤਰੀਕ 1994, ਹਾਈਟ 6 ਫੁੱਟ, ਕਾਸਟ ਜੱਟ ਸਿੱਖ, ਗੋਤ ਗਿੱਲ, ਏਰੀਆ ਹਰਿਆਣਾ, ਜ਼ਮੀਨ 11 ਕਿੱਲੇ, ਪੜ੍ਹਾਈ ਮਾਸਟਰ ਆਫ ਕਾਮਰਸ। ਪਰਿਵਾਰ ਮੈਂਬਰ ਇੱਕ ਭੈਣ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ ਆਸਟ੍ਰੇਲੀਆ ਪੀਆਰ ਜਾਂ ਵਰਕ ਪਰਮਿਟ ਜਾਂ ਕੈਨੇਡਾ ਪੀਆਰ ਹੋਵੇ। ਕੰਬੋਜ ਤੇ ਜੱਟ ਸਿੱਖ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਮੋਬਾਈਲ ਨੰਬਰ 9467745750। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਲੜਕੀ ਕੈਨੇਡਾ ਪੀਆਰ, ਜਨਮ ਤਰੀਕ 1995, ਹਾਈਟ 5 ਫੁੱਟ 3 ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਨਰਸਿੰਗ ਆਰਐਨ, ਸਰਕਾਰੀ ਜੌਬ ਕਰਦੀ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਏਰੀਆ ਮੋਗਾ। ਮੰਗ ਵਧੀਆ ਪਰਿਵਾਰ ਤੋਂ ਵੈਸ਼ਨੂ ਤੇ ਸੋਹਣਾ ਸੁਨੱਖੇ ਲੜਕੇ ਦੀ ਲੋੜ ਹੈ। ਲੜਕੇ ਦੀ ਪੜ੍ਹਾਈ ਮਾਸਟਰ ਡਿਗਰੀ ਜਾਂ ਬੀਐਸਸੀ ਹੋਵੇ। ਲੜਕਾ ਕੈਨੇਡਾ ਜਾਂ ਅਮਰੀਕਾ ਤੋਂ ਪੀਆਰ ਹੋਵੇ। ਲੜਕੇ ਕੋਲ ਜ਼ਮੀਨ 20 ਕਿੱਲੇ ਤੋਂ ਘੱਟ ਨਾ ਹੋਵੇ, ਆਪਣਾ ਘਰ ਹੋਵੇ, ਆਪਣਾ ਬਿਜ਼ਨਸ ਵਧੀਆ ਹੋਵੇ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਇਹਨਾਂ ਦਾ ਮੋਬਾਈਲ ਨੰਬਰ +1 437 313 1813। ਦੂਜਾ ਮੋਬਾਈਲ ਨੰਬਰ 98557 63554। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 2001, ਹਾਈਟ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਇਕਲੌਤਾ ਲੜਕਾ, ਏਰੀਆ ਫਗਵਾੜਾ, ਜ਼ਮੀਨ 5 ਏਕੜ, ਕੰਮ ਕੈਨੇਡਾ ਪੀਆਰ, ਰੇਲਵੇ ਸਰਕਾਰੀ ਨੌਕਰੀ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ 5 ਫੁੱਟ 6 ਇੰਚ ਹੋਵੇ, ਏਰੀਆ ਦੁਆਬਾ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 98158 15195। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 15/12/1991, ਹਾਈਟ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਸ਼ਹਿਰ ਜਲਾਲਾਬਾਦ, ਜ਼ਮੀਨ 10 ਕਿੱਲੇ, ਲੜਕਾ ਇਟਲੀ ਪੀਆਰ, ਪਰਿਵਾਰ ਮੈਂਬਰ ਦੋ ਭੈਣਾਂ, ਇੱਕ ਇਟਲੀ ਪੀਆਰ ਮੈਰਿਡ, ਇੱਕ ਕੈਨੇਡਾ ਮੈਰਿਡ, ਇੱਕ ਭਰਾ ਇਟਲੀ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 78378 06528। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1992, ਹਾਈਟ 6 ਫੁੱਟ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਜ਼ਮੀਨ 3 ਏਕੜ, ਜ਼ਿਲ੍ਹਾ ਫਾਜ਼ਿਲਕਾ, ਕੰਮ ਸਰਕਾਰੀ ਨੌਕਰੀ, ਪਾਇਲਟ ਰੇਲਵੇ, ਪਰਿਵਾਰ ਮੈਂਬਰ ਇੱਕ ਭੈਣ ਮੈਰਿਡ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਬੀਏ ਬੀਐਡ ਕੀਤੀ ਹੋਵੇ, ਲੜਕੀ ਦੀ ਹਾਈਟ 5 ਫੁੱਟ 3 ਇੰਚ ਹੋਵੇ, ਏਰੀਆ ਮਲੋਟ, ਮੁਕਤਸਰ, ਜਲਾਲਾਬਾਦ, ਫਿਰੋਜ਼ਪੁਰ, ਅਬੋਹਰ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ 9569995600। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 21/9/1991, ਲੜਕੀ ਅੰਮ੍ਰਿਤਧਾਰੀ, ਏਰੀਆ ਲੁਧਿਆਣਾ, ਪੜ੍ਹਾਈ MTech in computer science and engineer, ਕੰਮ ਪ੍ਰੋਫੈਸ਼ਨਲ ਇਨ CSE। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਅੰਮ੍ਰਿਤਧਾਰੀ ਪਰਿਵਾਰ ਹੋਵੇ, NRI ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ 88378 47677। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 24/10/1994, ਹਾਈਟ 6 ਫੁੱਟ, ਪੜ੍ਹਾਈ ਬੀਏ, ਕੰਮ ਬਹਿਰੀਨ ਦੇ ਵਿੱਚ ਡਰਾਈਵਰ, ਤਨਖਾਹ 60,000 ਪ੍ਰਤੀ ਮਹੀਨਾ, ਜ਼ਮੀਨ 2.5 ਏਕੜ, ਏਰੀਆ ਅੰਮ੍ਰਿਤਸਰ, ਪਰਿਵਾਰ ਮੈਂਬਰ ਪਿਤਾ ਖੇਤੀਬਾੜੀ ਤੇ ਡੇਅਰੀ ਦਾ ਕੰਮ, ਮਾਤਾ ਹਾਊਸ ਵਾਈਫ, ਇੱਕ ਭਰਾ ਇੰਗਲੈਂਡ।
ਪਰਿਵਾਰ ਨਾਲ ਸੈਟਲ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਨੂੰ ਜਾਤੀ ਬੰਧਨ ਨਹੀਂ। ਏਰੀਆ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ 9775955961। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਕੈਨੇਡਾ, ਜਨਮ ਤਰੀਕ 17/9/1999, ਪੜ੍ਹਾਈ plus 2 non medical, course computer technical in Canada, area Jagraon, caste Ravidassia Sikh, ਕੰਮ AZ licence ਟਰਾਲਾ, ਔਨ ਟ੍ਰੇਨਿੰਗ ਡਰਾਈਵਰ ਸਕੂਲ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ, ਕੈਨੇਡਾ PR ਜਾਂ ਵਰਕ ਪਰਮਿਟ, ਨੈਨੀ ਨੂੰ ਪਹਿਲ। ਇਹਨਾਂ ਨੂੰ ਜਾਤੀ ਬੰਧਨ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 8437538601। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1992, ਹਾਈਟ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਏਰੀਆ ਅੰਮ੍ਰਿਤਸਰ, ਜ਼ਮੀਨ 3 ਕਿੱਲੇ, ਪੜ੍ਹਾਈ PG diploma, MPHW health worker course, ਕੰਮ ਬੈਂਕ ਵਿੱਚ ਜੌਬ। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਇੱਕ ਭਰਾ ਮੈਰਿਡ ਨਿਊਜ਼ੀਲੈਂਡ, ਇੱਕ ਭੈਣ ਗਵਰਨਮੈਂਟ ਜੌਬ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਆਈਲੈਟਸ ਕੀਤੀ ਹੋਵੇ, ਸਾਰਾ ਖਰਚਾ ਲੜਕੇ ਦੇ ਪਰਿਵਾਰ ਵੱਲੋਂ। ਜੱਟ ਸਿੱਖ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 9646408143। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 26/4/1997, ਹਾਈਟ 5 ਫੁੱਟ 11 ਇੰਚ, ਪੜ੍ਹਾਈ ਐਮਏ, ਕੰਮ ਆਰਮੀ, ਏਰੀਆ ਨਵਾਂਸ਼ਹਿਰ, ਕਾਸਟ ਜੱਟ ਸਿੱਖ ਮਾਨ। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਇੱਕ ਭਰਾ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਜੌਬ ਕਰਦੀ ਹੋਵੇ, ਘਰ ਦਾ ਕੰਮ ਕਰਨ ਵਾਲੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 7986691697, ਦੂਜਾ ਮੋਬਾਈਲ ਨੰਬਰ 9465312053। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 19/12/1997, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਏਰੀਆ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ, ਜ਼ਮੀਨ 3 ਕਿੱਲੇ, ਪੜ੍ਹਾਈ plus 2, airport service paper pass, international airport transport business, ਕੰਮ ਟਰਾਲਾ ਡਰਾਈਵਰ ਦੁਬਈ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭਰਾ ਮੈਰਿਡ, ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9646659600, ਦੂਜਾ ਮੋਬਾਈਲ ਨੰਬਰ 98771 98503। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਪੁਰਤਗਾਲ ਪੀਆਰ, ਜਨਮ ਤਰੀਕ 1997, ਹਾਈਟ 5 ਫੁੱਟ 8 ਇੰਚ, ਪੜ੍ਹਾਈ ਪਲੱਸ 2, ਕਾਸਟ ਜੱਟ ਸਿੱਖ, ਜ਼ਮੀਨ 4 ਕਿੱਲੇ, ਏਰੀਆ ਤਰਨਤਾਰਨ। ਪਰਿਵਾਰ ਮੈਂਬਰ ਇੱਕ ਭੈਣ ਮੈਰਿਡ, ਦੋ ਭਰਾ ਮੈਰਿਡ, ਇੱਕ ਕੈਨੇਡਾ, ਇੱਕ ਫੌਜੀ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਏਰੀਆ ਤਰਨਤਾਰਨ, ਅੰਮ੍ਰਿਤਸਰ ਤੋਂ ਹੋਵੇ, ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 959660 50531। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1992, ਹਾਈਟ 5 ਫੁੱਟ 6 ਇੰਚ, ਕਾਸਟ ਰਾਮਗੜ੍ਹੀਏ, ਏਰੀਆ ਬਠਿੰਡਾ, ਪੜ੍ਹਾਈ ਡਿਪਲੋਮਾ ਆਰਕੀਟੈਕਚਰ, ਸਿਵਲ ਇੰਜੀਨੀਅਰ, ਕੰਮ ਬਠਿੰਡਾ ਸਾਈਟ ਇੰਜੀਨੀਅਰ। ਪਰਿਵਾਰ ਮੈਂਬਰ ਪਿਤਾ ਦਾ ਆਪਣਾ ਬਿਜ਼ਨਸ, ਮਾਤਾ ਹਾਊਸ ਵਾਈਫ, ਇੱਕ ਭਰਾ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 79861 07099। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਦੁਬਈ, ਜਨਮ ਤਰੀਕ 2/10/1991, ਪੜ੍ਹਾਈ ਪਲੱਸ 2, ਕਾਸਟ ਜੱਟ ਸਿੱਖ, ਜ਼ਿਲ੍ਹਾ ਫਗਵਾੜਾ, ਕੰਮ ਦੁਬਈ ਟਰੱਕ ਡਰਾਈਵਰ, 7 ਸਾਲ ਹੋ ਗਏ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਕੈਨੇਡਾ ਤੋਂ ਲੜਕੀ ਦੀ ਲੋੜ ਹੈ। ਲੜਕੇ ਦੀ ਭੈਣ ਕੈਨੇਡਾ ਸਿਟੀਜ਼ਨ, ਅਨਮੈਰਿਡ। ਇਹਨਾਂ ਦਾ ਮੋਬਾਈਲ ਨੰਬਰ 78144 98364। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਇਟਲੀ ਸਿਟੀਜ਼ਨ, ਜਨਮ ਤਰੀਕ 1999, ਹਾਈਟ 5 ਫੁੱਟ 7 ਇੰਚ, ਜ਼ਿਲ੍ਹਾ ਖੰਨਾ, ਘਰ ਪੰਜਾਬ, ਘਰ ਇਟਲੀ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਲੜਕੀ ਇਟਲੀ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ, ਕੋਈ ਬੱਚਾ ਨਾ ਹੋਵੇ, ਉਹ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਲੜਕਾ ਪਹਿਲਾਂ ਮੈਰਿਡ, 6 ਸਾਲ ਦਾ ਬੱਚਾ ਇਟਲੀ ਮਾਂ ਕੋਲ। ਇਹਨਾਂ ਦਾ ਮੋਬਾਈਲ ਨੰਬਰ 00393276016022। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 1997, ਹਾਈਟ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਏਰੀਆ ਤਰਨਤਾਰਨ, ਪੜ੍ਹਾਈ ਬੀਐਸਸੀ ਨਰਸਿੰਗ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ।
ਜ਼ਮੀਨ 6-7 ਕਿੱਲੇ ਹੋਣ, ਕੈਨੇਡਾ, ਆਸਟ੍ਰੇਲੀਆ, ਅਮਰੀਕਾ ਲੜਕਾ PR ਹੋਵੇ। ਏਰੀਆ ਤਰਨਤਾਰਨ ਦੇ ਨੇੜੇ ਵਾਲੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 8284971025। ਤੁਸੀਂ WhatsApp number ਤੇ ਆਪਣਾ ਪੂਰਾ ਬਾਇਓਡਾਟਾ ਭੇਜੋ, ਇਹਨਾਂ ਨੂੰ ਵਾਇਸ ਮੈਸੇਜ ਵੀ ਕਰ ਸਕਦੇ ਹੋ। ਨਾਮ ਵਿਸ਼ਾਲ ਕੁਮਾਰ ਮੰਗਲੀਕ, ਜਨਮ ਤਰੀਕ 30/11/1993, ਹਾਈਟ 6 ਫੁੱਟ, ਪੜ੍ਹਾਈ ਗ੍ਰੈਜੂਏਸ਼ਨ, ਏਰੀਆ ਨਵਾਂਸ਼ਹਿਰ, ਕਾਸਟ ਖੱਤਰੀ, ਕੰਮ ਦੁਬਈ ਵਿੱਚ ਸੇਲਜ਼ਮੈਨ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 7837132885। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਮਾਰਚ 1998, ਹਾਈਟ 5 ਫੁੱਟ 4 ਇੰਚ, ਪੜ੍ਹਾਈ ਪਲੱਸ 2, ਕਾਸਟ ਜੱਟ ਸਿੱਖ, ਸ਼ਹਿਰ ਬਠਿੰਡਾ। ਲੜਕੀ ਤਲਾਕਸ਼ੁਦਾ, 8 ਦਿਨਾਂ ਦੇ ਤਲਾਕ ਹੋ ਗਿਆ। ਮੰਗ ਵਧੀਆ ਘਰ ਪਰਿਵਾਰ ਤੋਂ ਲੜਕੇ ਦੀ ਲੋੜ ਹੈ। ਜ਼ਮੀਨ 4 ਕਿੱਲੇ ਹੋਣ, ਲੜਕੇ ਦੀ ਉਮਰ 30 ਤੋਂ ਜ਼ਿਆਦਾ ਨਾ ਹੋਵੇ। ਏਰੀਆ ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਦੇ ਨੇੜੇ ਪਿੰਡਾਂ ਵਾਲੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 9988743585। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਲੜਕਾ ਖੱਤਰੀ ਕਾਸਟ, ਜਨਮ ਤਰੀਕ 1996, ਹਾਈਟ 5 ਫੁੱਟ 5 ਇੰਚ, ਸ਼ਹਿਰ ਲੁਧਿਆਣਾ, ਕੰਮ ਪ੍ਰਾਈਵੇਟ ਜੌਬ, ਤਨਖਾਹ 35,000 ਪ੍ਰਤੀ ਮਹੀਨਾ, ਪਰਿਵਾਰ ਮੈਂਬਰ ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9464754263। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਸੋਹਣਾ ਸੁਨੱਖਾ ਲੜਕਾ USA born, ਉਮਰ 35 ਸਾਲ, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ, ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ, USA ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ USA born ਜਾਂ USA ਲੰਬੇ ਸਮੇਂ ਤੋਂ ਰਹਿੰਦੇ ਹੋਣ, ਉਹਨਾਂ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ, WhatsApp number +1 559 930 5701। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ।
ਨਾਮ ਸਿੰਘ, ਲੜਕਾ, ਪੀਆਰ ਪੁਰਤਗਾਲ, ਜਨਮ ਤਰੀਕ 26/2/1993, ਹਾਈਟ 5 ਫੁੱਟ 9 ਇੰਚ, ਪੜ੍ਹਾਈ ਬੀਏ, ਕਾਸਟ ਜੱਟ ਸਿੱਖ, ਗੋਤ ਸੰਧੂ, ਜ਼ਮੀਨ 7 ਕਿੱਲੇ, ਹਰਿਆਣਾ, ਜ਼ਿਲ੍ਹਾ ਕਰਨਾਲ। ਪਰਿਵਾਰ ਮੈਂਬਰ: ਪਿਤਾ ਖੇਤੀਬਾੜੀ ਕਰਦੇ ਨੇ, ਤਿੰਨ ਭਰਾ, ਇੱਕ ਭਰਾ ਯੂਐਸਏ, ਦੋ ਭਰਾ ਮੈਰਿਡ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 98964 94938। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਉਮਰ 38 ਸਾਲ, ਹਾਈਟ 5 ਫੁੱਟ 4 ਇੰਚ, ਪੜ੍ਹਾਈ 10ਵੀਂ ਪਾਸ, ਤਨਖਾਹ 21,000 ਪ੍ਰਤੀ ਮਹੀਨਾ, ਏਰੀਆ ਜਲਾਲਾਬਾਦ। ਪਰਿਵਾਰ ਮੈਂਬਰ: ਮਾਤਾ, ਇੱਕ ਭਰਾ, ਦੋ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 95926 94958। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੁਮਾਰ, ਜਨਮ ਤਰੀਕ 2/9/1982, ਹਾਈਟ 5 ਫੁੱਟ 4 ਇੰਚ, ਜਨਮ ਸਥਾਨ ਹਰਿਆਣਾ, ਸ਼ਹਿਰ ਜਲੰਧਰ ਰਹਿੰਦੇ, ਕਾਸਟ ਮਹਿਰਾ, ਪੜ੍ਹਾਈ 10ਵੀਂ ਪਾਸ, ਕੰਮ ਇਲੈਕਟ੍ਰੋਨਿਕ, ਤਨਖਾਹ 30,000 ਪ੍ਰਤੀ ਮਹੀਨਾ। ਪਰਿਵਾਰ ਮੈਂਬਰ: ਮਾਤਾ, ਦੋ ਭਰਾ, ਦੋ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 97793 64583। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਕੌਰ, ਜਨਮ ਤਰੀਕ 28/5/1997, ਹਾਈਟ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਏਰੀਆ ਹੁਸ਼ਿਆਰਪੁਰ, ਪੜ੍ਹਾਈ ਗ੍ਰੈਜੂਏਟ, PGDCA NTT, ਹੁਣ PTT ਕਰਦੇ ਨੇ, ਕੰਮ school teacher, online work Australia company। ਪਰਿਵਾਰ ਮੈਂਬਰ: ਦੋ ਭੈਣਾਂ, ਇੱਕ ਭਰਾ ਕੈਨੇਡਾ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੇ ਲਿਖੇ ਸਰਦਾਰ ਲੜਕੇ ਦੀ ਲੋੜ ਹੈ। ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੋਂ ਲੜਕਾ ਹੋਵੇ, ਏਰੀਆ ਜਲੰਧਰ, ਹੁਸ਼ਿਆਰਪੁਰ ਨੇੜੇ ਦੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 99682 72681, 99682 72681। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ।
ਸਰਦਾਰ ਲੜਕਾ ਸਪੇਨ PR, ਜਨਮ ਤਰੀਕ 20/2/1993, ਹਾਈਟ 5 ਫੁੱਟ 9 ਇੰਚ, ਏਰੀਆ ਰਾਜਪੁਰਾ ਸ਼ਹਿਰ, ਜ਼ਿਲ੍ਹਾ ਪਟਿਆਲਾ, ਕਾਸਟ ਜੱਟ ਸਿੱਖ, ਗੋਤ ਬਾਜਵਾ, ਜ਼ਮੀਨ 2.5 ਏਕੜ, ਪੜ੍ਹਾਈ BSc non medical, MSc, ਕੰਮ ਆਪਣਾ ਬਿਜ਼ਨਸ ਰੈਸਟੋਰੈਂਟ। ਪਰਿਵਾਰ ਮੈਂਬਰ: ਪਿਤਾ ਸਾਬਕਾ ਫੌਜੀ, ਮਾਤਾ ਹਾਊਸ ਵਾਈਫ, ਇੱਕ ਭੈਣ ਅਨਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਜੱਟ ਸਿੱਖ ਪਰਿਵਾਰ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 8054308304। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਕੌਰ, ਲੜਕੀ ਨਿਊਜ਼ੀਲੈਂਡ ਸਿਟੀਜ਼ਨ, ਉਮਰ 32 ਸਾਲ, ਹਾਈਟ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2 ਮੈਡੀਕਲ ਤੇ double degree BA LLB New Zealand university ਤੋਂ ਕੀਤੀ। ਵਧੀਆ ਖਾਨਦਾਨੀ ਪਰਿਵਾਰ ਤੋਂ ਵਕੀਲ ਲੜਕੀ। ਮੰਗ ਖਾਨਦਾਨੀ ਪਰਿਵਾਰ ਤੋਂ ਵਧੀਆ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ +64 27 34 55 47 5। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਲੜਕਾ, ਜਨਮ ਤਰੀਕ 1990, ਹਾਈਟ 5 ਫੁੱਟ 7 ਇੰਚ, ਪੜ੍ਹਾਈ ਪਲੱਸ 2, ਏਰੀਆ ਸੰਗਰੂਰ, ਕਾਸਟ ਅਗਰਵਾਲ, ਕੰਮ ਕਰਿਆਨੇ ਦੀ ਦੁਕਾਨ, ਦੋ ਘਰ ਰੈਂਟ ਇਨਕਮ, ਲੜਕੇ ਦਾ ਤਲਾਕ ਹੋਇਆ। ਮੰਗ ਘਰ ਸੰਭਾਲਣ ਲਈ ਘਰੇਲੂ ਲੜਕੀ ਦੀ ਲੋੜ ਹੈ। ਕਾਸਟ ਅਗਰਵਾਲ ਹੀ ਇਹਨਾਂ ਨੂੰ ਸੰਪਰਕ ਕਰਨ। ਏਰੀਆ ਸੰਗਰੂਰ ਦੇ ਨੇੜੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 97803 44574, ਦੂਜਾ ਮੋਬਾਈਲ ਨੰਬਰ 99141 98308। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸੋਹਣਾ ਸੁਨੱਖਾ ਸਰਦਾਰ ਲੜਕਾ ਆਸਟ੍ਰੇਲੀਆ, ਜਨਮ ਤਰੀਕ 11/1997, ਹਾਈਟ 6 ਫੁੱਟ, ਕਾਸਟ ਜੱਟ ਸਿੱਖ ਭੁੱਲਰ, ਏਰੀਆ ਤਰਨਤਾਰਨ, ਪੜ੍ਹਾਈ Master in Accounting, certificate 3 in automotive, ਕੰਮ ਟੈਕਨੀਸ਼ੀਅਨ। ਲੜਕਾ ਆਸਟ੍ਰੇਲੀਆ ਵਰਕ ਵੀਜ਼ੇ ਤੇ, PR ਲੱਗੀ ਹੋਈ, ਜ਼ਮੀਨ 9.5 ਏਕੜ 22 ਮਰਲੇ ਕਮਰਸ਼ੀਅਲ ਪ੍ਰਾਪਰਟੀ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। BSc nursing ਜਾਂ ਵਧੀਆ ਡਿਗਰੀ ਕੀਤੀ ਹੋਵੇ, ਲੜਕੀ ਦੀ ਉਮਰ 20 ਤੋਂ 26 ਦੇ ਵਿੱਚ ਹੋਵੇ, ਹਾਈਟ 5 ਫੁੱਟ 5 ਇੰਚ ਤੋਂ ਜ਼ਿਆਦਾ ਹੋਵੇ, ਲੜਕੀ ਸੋਹਣੀ ਸੁਨੱਖੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 98145 64602। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜੋ, 9501599337।